ਤੇ ਆਂਡਣਾ ਗਵਾਂਢਣਾਂ ਨੂੰ ਸੱਦ ਕੇ ਵਿਖਾਇਆ, ਤੇਰੇ ਨਾਂ ਦੀ ਸਲਾਹ ਤਾਂ ਸੁਣਦੀ ਮੈਂ ਜਿੱਧਰੋਂ ਵੀ ਲੰਘਾਂ ਵੀਰ ਨਾ। ਤੇਰਾ ਸੋਨੇ ਦੀ ਜ਼ੰਜੀਰੀ ਵਾਲਾ ਕੁੜਤਾ ਮੈਂ ਕਿਹੜੀ ਗਿੱਲੀ ਟੰਗਾ ਵੀਰ ਨਾ। ਤੇਰਾ ਸੋਨੇ ਦੀ ਜ਼ੰਜੀਰੀ ਵਾਲਾ ਕੁੜਤਾ ਮੈਂ ਕਿਹੜੀ ਗਿੱਲੀ ਟੰਗਾ ਵੀਰ ਨਾ।
ਦੀਆਂ ਵਾਲੀਆਂ, ਕੰਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ। ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ ਹੋ Nirpakh Post, ਮੈਂ ਦਾਰਾ ਕਬੱਡੀ ਮੌਜੂਦ ਆ ਜੀ ਪਿੰਡ ਘਵੱਦੀ ਦੇ ਵਿੱਚ। ਜਿਵੇਂ ਕਿ ਆਪ ਸਭ ਨੂੰ ਪਤਾ, ਜਦੋਂ ਦਾ ਸਾਉਣ ਮਹੀਨਾ ਚੜ੍ਹਿਆ, ਜਦੋਂ ਤੋਂ ਜਿਹੜਾ ਪਿੰਡਾਂ ਦੇ ਵਿੱਚ ਤੀਆਂ ਦੇ ਜਿਹੜੇ ਤਿਉਹਾਰ ਨੇ ਉਹ ਮਨਾਉਣੇ ਸ਼ੁਰੂ ਹੋ ਹੋ ਚੁੱਕੇ ਹਨ। ਅੱਜ ਅਸੀਂ ਪਿੰਡ ਘਵੱਦੀ ਦੇ ਵਿੱਚ ਉਸ ਜਗ੍ਹਾ ਤੇ ਮੌਜੂਦ ਆ ਜਿੱਥੇ ਅੰਮ੍ਰਿਤਾ ਪ੍ਰੀਤਮ ਮਹਿਲਾ ਸੇਵਾ ਸੁਸਾਇਟੀ ਵੱਲੋਂ ਜਿਹੜਾ ਤੀਆਂ ਦਾ ਤਿਉਹਾਰ ਆ ਉਹ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ, ਜਿੱਥੇ ਅੱਜ ਮਹਿਲਾ ਅੰਮ੍ਰਿਤਾ ਪ੍ਰੀਤਮ ਮਹਿਲਾ ਸੇਵਾ ਸੁਸਾਇਟੀ ਵੱਲੋਂ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ, ਉੱਥੇ ਹੀ ਪਿੰਡ ਘਵੱਦੀ ਦੇ ਸਰਕਾਰੀ ਸਕੂਲ ਦੇ ਵਿੱਚ ਅੱਠਵੀਂ, ਦਸਵੀਂ ਤੇ ਬਾਰ੍ਹਵੀਂ ਕਲਾਸ ਦੇ ਵਿੱਚੋਂ ਜਿਹੜੇ ਬੱਚੇ ਫਸਟ, ਸੈਕਿੰਡ ਤੇ ਥਰਡ ਪੋਜੀਸ਼ਨ ਤੇ ਆਏ ਨੇ, ਉਹਨਾਂ ਦਾ ਵੀ ਅੱਜ ਜਿਹੜਾ ਇੱਥੇ ਸਨਮਾਨ ਆ ਵਿਸ਼ੇਸ਼ ਤੌਰ ਤੇ ਕੀਤਾ ਜਾਣਾ। ਇੱਕ ਇਸ ਅ, ਤੀਆਂ ਦੀ ਵਿਲੱਖਣ ਜਿਹੜੀ ਗੱਲਬਾਤ ਆ ਉਹ ਇਹ ਆ ਵੀ ਇਸ ਤੀਆਂ ਦੇ ਵਿੱਚ ਪੰਜਾਬ ਦੀ ਪ੍ਰਸਿੱਧ ਲੋਕ ਗਾਇਕਾ ਬੀਬੀ ਸੁਖਜੀਤ ਕੌਰ ਸਪੈਸ਼ਲ ਇੱਥੇ ਪਹੁੰਚੇ ਨੇ, ਜਿਨ੍ਹਾਂ ਨੇ ਕਿ ਆਪਣੇ ਲੋਕ ਗੀਤਾਂ ਰਾਹੀਂ ਇਸ ਤੀਆਂ ਨੂੰ ਚਾਰ ਚੰਨ ਲਾਏ ਨੇ। ਆਪਾਂ ਗੱਲ ਕਰਾਂਗੇ ਇੱਥੋਂ ਦੇ ਅ, ਜਿਹੜੇ ਅ, ਬਲਜੀਤ ਕੌਰ ਜੀ, ਅੰਮ੍ਰਿਤਾ ਪ੍ਰੀਤਮ ਮਹਿਲਾ ਸੇਵਾ ਸੁਸਾਇਟੀ ਦੇ ਪ੍ਰਧਾਨ, ਤੇ ਮੈਡਮ ਸੁਖਜੀਤ ਕੌਰ ਦੇ ਨਾਲ। ਆਓ ਆਪਾਂ ਕਰੀਏ ਗੱਲਬਾਤ।
ਹਾਂਜੀ, ਇਹ ਅੰਮ੍ਰਿਤਾ ਪ੍ਰੀਤਮ ਮਹਿਲਾ ਸੇਵਾ ਸੁਸਾਇਟੀ ਘਵੱਦੀ ਤੋਂ ਹੈ ਜੀ, ਤੇ ਜਿਨ੍ਹਾਂ ਦੇ ਵੱਲੋਂ ਤੀਆਂ ਤੀਜ ਦੀਆਂ ਘਵੱਦੀ ਪਿੰਡ 'ਚ ਮਨਾਈਆਂ ਜਾ ਰਹੀਆਂ ਨੇ ਤੇ ਪਿਛਲੇ ਸਾਲ ਵੀ ਮਨਾਈਆਂ ਗਈਆਂ ਸੀ। ਇਹ ਸਾਡਾ ਦੂਸਰਾ ਤੀਆਂ ਦਾ ਮੇਲਾ ਆ ਤੇ ਉਮੀਦ ਕਰਦੇ ਹਾਂ ਕਿ ਬੀਬੀ ਬਲਜੀਤ ਕੌਰ ਜੀ ਜਿਵੇਂ ਪ੍ਰਧਾਨ ਨੇ ਤੇ ਸਾਡੀਆਂ ਹੋਰ ਜਿੰਨੀਆਂ ਮੈਂਬਰ ਨੇ, ਉਹਨਾਂ ਦੀ ਇਸ ਤਰ੍ਹਾਂ ਹੀ ਹਿੰਮਤ ਜਿਹੜੀ ਆ ਉਹ ਜ਼ਿੰਦਾ ਦਿਲ ਤਰੋ ਤਾਜ਼ਾ ਰਹੇਗੀ ਤੇ ਇੱਦਾਂ ਹੀ ਤੀਆਂ ਮਨਾਈਆਂ ਜਾਂਦੀਆਂ ਰਹਿਣ।
ਤੀਆਂ ਦੇ ਨਾਲ ਨਾਲ ਤੁਸੀਂ ਅੱਜ ਹੋਰ ਵੀ ਕੋਈ ਐਕਟੀਵਿਟੀ ਕਰ ਰਹੇ ਹੋ?
ਹਾਂਜੀ, ਇੱਕ ਤਾਂ ਅਸੀਂ ਪੁਰਾਣੇ ਜਿਹੜੇ ਨੇ ਇੱਥੇ ਕਾਫੀ ਸਮਾਨ ਮੰਗਾਏ ਹੋਏ ਨੇ ਵਿਰਾ- ਜਿਹੜੇ ਵਿਰਸੇ ਨਾਲ ਜੁੜੇ ਹੋਏ ਨੇ ਬੱਚਿਆਂ ਨੂੰ ਜਾਣਕਾਰੀ ਦੇਣ ਲਈ, ਤੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਘਵੱਦੀ ਦੇ ਵਿੱਚੋਂ ਅੱਠਵੀਂ, ਦਸਵੀਂ ਤੇ ਬਾਰ੍ਹਵੀਂ ਦੇ ਜਿਹੜੇ ਬੱਚੇ ਫਸਟ, ਸੈਕਿੰਡ, ਥਰਡ ਆਏ ਸੀਗੇ ਬੋਰਡ ਦੀ ਕਲਾਸ ਦੇ ਵਿੱਚ, ਉਹਨਾਂ ਨੂੰ ਅਸੀਂ ਸਰਟੀਫਿਕੇਟ ਤੇ ਮੋਮੈਂਟੋ ਦੇ ਰਹੇ ਹਾਂ ਤਾਂ ਕਿ ਉਹਨਾਂ ਦੀ ਹੌਸਲਾ ਅਫਜ਼ਾਈ ਹੋ ਸਕੇ। ਉਹਨਾਂ ਦੇ ਮਾਪਿਆਂ ਨੂੰ ਸਨਮਾਨਿਤ ਕੀਤਾ ਜਾ ਰਿਹਾ।
ਕੀ ਤੁਹਾਨੂੰ ਲੱਗਦਾ ਵੀ ਤੀਆਂ ਦੇ ਨਾਲ ਨਾਲ ਇਸ ਤਰ੍ਹਾਂ ਬੱਚਿਆਂ ਨੂੰ ਜਦੋਂ ਆਪਾਂ ਸਨਮਾਨਿਤ ਕਰਦੇ ਹਾਂ, ਉਹਨਾਂ ਹੌਸਲਾ ਹੋਰ ਵੀ ਵੱਧਦਾ ਹੈ।
ਬਿਲਕੁਲ ਜੀ, ਬੱਚਿਆਂ ਨੂੰ ਜੇਕਰ ਅਸੀਂ ਇਸ ਤਰ੍ਹਾਂ ਹੌਸਲਾ ਨਹੀਂ ਦੇਵਾਂਗੇ ਤਾਂ ਉਹ ਗਲਤ ਪਾਸੇ ਜਾ ਸਕਦੇ ਆ, ਕਿਉਂਕਿ ਬੱਚਿਆਂ 'ਚ ਬਹੁਤ ਐਨਰਜੀ ਹੁੰਦੀ ਆ। ਜੇ ਅਸੀਂ ਉਹਨਾਂ ਦੀ ਐਨਰਜੀ ਨੂੰ ਕਿਸੇ ਸਾਰਥਕ ਪਾਸੇ ਨਹੀਂ ਲਾਉਂਦੇ ਤਾਂ ਉਹ ਨਸ਼ਿਆਂ ਦੇ ਪਾਸੇ ਜਾਂ ਫਿਰ ਸਮਾਜ ਨੂੰ ਢਾਹੂ ਤਰੀਕੇ ਦੇ ਨਾਲ ਜਿਹੜਾ ਉਹਨਾਂ ਦੀ ਸੋਚ ਡਿਵੈਲਪ ਹੁੰਦੀ ਆ। ਅਤੇ ਇਹ ਕੰਮ ਚੱਲਦੇ ਰਹਿਣੇ ਚਾਹੀਦੇ ਆ ਤਾਂ ਕਿ ਬੱਚੇ ਜਿਹੜੇ ਆ ਉਹਨਾਂ ਨੂੰ ਹੌਸਲਾ ਅਫਜ਼ਾਈ ਮਿਲੇ। ਹਾਂਜੀ ਹਾਂਜੀ, ਮਿਸ ਤੀਜ ਵੀ ਚੁਣੀ ਜਾਊਗੀ ਇਹਦੇ ਵਿੱਚ ਜੀ। ਫਸਟ, ਸੈਕਿੰਡ, ਥਰਡ ਅਸੀਂ ਬੱਚੇ ਚੁਣ ਰਹੇ ਹਾਂ ਮਿਸ ਤੀਜ।
ਮੈਮ, ਤੁਹਾਨੂੰ ਲੱਗਦਾ ਵੀ ਜਿਵੇਂ ਤੁਸੀਂ ਇਹ ਉਪਰਾਲਾ ਕੀਤਾ ਤੀਆਂ ਦੇ ਨਾਲ ਨਾਲ ਬੱਚਿਆਂ ਦੀ ਹੌਸਲਾ ਅਫਜ਼ਾਈ ਲਈ, ਉਹਨਾਂ ਨੂੰ ਪੜ੍ਹਾਈ ਦੇ ਖੇਤਰ ਦੇ ਵਿੱਚ ਅੱਗੇ ਵਧਣ ਲਈ, ਵੀ ਹੋਰ ਨਾ ਹੋਰ ਵੀ ਲੋਕਾਂ ਨੂੰ ਜਿਹੜੇ ਅ, ਸਾਡੀਆਂ ਭੈਣਾਂ ਤੀਆਂ ਮਨਾਉਂਦੀਆਂ ਨੇ, ਵੀ ਉਹਨਾਂ ਨੂੰ ਵੀ ਇਹ ਉਪਰਾਲੇ ਕਰਨੇ ਚਾਹੀਦੇ ਨੇ?
ਹਾਂਜੀ, ਬਿਲਕੁਲ ਜੀ, ਕਿਉਂਕਿ ਬੱਚੇ ਬੱਚਾ ਜਿਹੜਾ ਆ ਪਹਿਲਾਂ ਮਾਂ ਦੀ ਗੋਦ ਵਿੱਚ ਹੁੰਦਾ, ਜਿੱਦਾਂ ਉੱਥੋਂ ਮਾਂ ਬੋਲੀ ਸਿੱਖਦਾ ਆ। ਮਾਂ ਜਦੋਂ ਸੁਲਾਉਂਦੀ ਆ ਨਾ ਬੱਚੇ ਨੂੰ ਤਾਂ ਉਹ ਸੁਰ ਅਤੇ ਤਾਲ ਵਿੱਚ ਕੁਛ ਨਾ ਕੁਛ ਬੱਚੇ ਨੂੰ ਸੁਣਾਉਂਦੀ ਆ। ਫਿਰ ਉਹ ਸਕੂਲ ਦਾਖਲ ਹੁੰਦਾ, ਕਾਲਜ, ਯੂਨੀਵਰਸਿਟੀ ਜਾਂਦਾ। ਸਮਾਜ ਵਿੱਚ ਆਉਣ ਤੋਂ ਪਹਿਲਾਂ ਉਹ ਜਦੋਂ ਸਕੂਲ ਕਾਲਜ ਦੇ ਵਿੱਚ ਹੀ ਉਹਨੂੰ ਮੌਕਾ ਮਿਲਦਾ ਆ ਨਾ, ਫਿਰ ਉਹ ਬਹੁਤ ਕੁਝ ਸਿੱਖਦਾ। ਅੱਜ ਕੱਲ੍ਹ ਸਕੂਲ ਕਾਲਜ ਜਿਹੜੇ ਨੇ ਉਹ ਮੇਨ ਰੋਲ ਨਿਭਾ ਰਹੇ ਨੇ ਕਿ ਬੱਚਿਆਂ ਨੂੰ ਵਿਰਸੇ ਨਾਲ ਜੋੜਿਆ ਜਾ ਸਕੇ। ਬਹੁਤ ਵਧੀਆ, ਬਹੁਤ ਹੀ ਸਕੂਲਾਂ ਦੀ ਅਸੀਂ ਨਿਊਜ਼ ਦੇਖਦੇ ਹਾਂ। ਈਵਨ ਜਿਹੜੀਆਂ ਮੇਰੀਆਂ ਫਰੈਂਡਸ ਨੇ ਬਹੁਤ ਅਲੱਗ-ਅਲੱਗ ਸ਼ਹਿਰਾਂ 'ਚ ਬੈਠੀਆਂ, ਉਹ ਬਹੁਤ ਵਧੀਆ ਬੱਚਿਆਂ ਨੂੰ ਤਿਆਰ ਕਰਾ ਰਹੀਆਂ ਨੇ ਤੀਆਂ। ਅਤੇ ਜਿਹੜਾ ਬਾਕੀ ਸਮਾਜ ਹੈ, ਮੈਂ ਉਹਨਾਂ ਨੂੰ ਵੀ ਕਹੂੰਗੀ ਕਿ ਉਹਨਾਂ ਨੂੰ ਸਹਿਯੋਗ ਦੇਣਾ ਚਾਹੀਦਾ ਆ। ਜਿਹੜਾ ਸਕੂਲ ਤੋਂ ਬਾਹਰ ਬੈਠਾ ਆ, ਇਹ ਨਹੀਂ ਇਕੱਲਾ ਸਕੂਲ ਦੇ ਅੰਦਰ ਹੀ ਹੈ, ਸਕੂਲ ਦੇ ਅੰਦਰ ਹੀ ਉਹਦਾ ਇੱਕ ਦਰਪਣ ਹੈ ਅਸਲੀ ਸਮਾਜ ਦਾ। ਤਾਂ ਸਾਰੇ ਸਮਾਜ ਨੂੰ ਸਹਿਯੋਗ ਜ਼ਰੂਰ ਦੇਣਾ ਚਾਹੀਦਾ।
ਸਾਡੇ ਆਂਡਣਾ ਗਵਾਂਢਣਾ ਨੂੰ ਸੱਦ ਕੇ ਵਿਖਾਇਆ, ਤੇਰੇ ਨਾਂ ਦੀ ਸਲਾਹ ਤਾਂ ਸੁਣਦੀ ਮੈਂ ਜਿੱਧਰੋਂ ਵੀ ਲੰਘਾਂ ਵੀਰ ਨਾ। ਤੇਰਾ ਸੋਨੇ ਦੀ ਜ਼ੰਜੀਰੀ ਵਾਲਾ ਕੁੜਤਾ, ਮੈਂ ਕਿਹੜੀ ਕਿੱਲੀ ਟੰਗਾ ਵੀਰ ਨਾ। ਤੇਰਾ ਸੋਨੇ ਦੀ ਜ਼ੰਜੀਰੀ ਵਾਲਾ ਕੁੜਤਾ, ਮੈਂ ਕਿਹੜੀ ਕਿੱਲੀ ਟੰਗਾ ਵੀਰ ਨਾ। ਮੇਰੇ ਬਾਬਲੇ ਨੇ ਮੈਥੋਂ ਕੋਈ ਚੀਜ਼ ਨਾ ਲੁਕੋਈ, ਮੇਰੇ ਬਾਬਲੇ ਨੇ ਮੈਥੋਂ ਕੋਈ ਚੀਜ਼ ਨਾ ਲੁਕੋਈ। ਤੇਰੀ ਲਾਡਲੀ ਸ਼ਰੀਕੇ ਵਿੱਚ ਗਿੱਠ ਉੱਚੀ ਹੋਈ, ਤੇਰੀ ਲਾਡਲੀ ਸ਼ਰੀਕੇ ਵਿੱਚ ਗਿੱਠ ਉੱਚੀ ਹੋਈ। ਤੇਰੀ ਪੁੱਤਾਂ ਤੋਂ ਪਿਆਰੀ ਅੱਜ ਭੋਗਾ ਸਰਦਾਰੀ, ਤੇਰੀ ਪੁੱਤਾਂ ਤੋਂ ਪਿਆਰੀ ਅੱਜ ਭੋਗਾ ਸਰਦਾਰੀ। ਘੁੱਗ ਵਸਦੀ ਰਵੇ ਉਹਦੀ ਨਗਰੀ, ਮੈਂ ਇਹੀ ਸੁੱਖ ਮੰਗਾ ਵੀਰ ਨਾ। ਤੇਰਾ ਸੋਨੇ ਦੀ ਜ਼ੰਜੀਰੀ ਵਾਲਾ ਕੁੜਤਾ, ਮੈਂ ਕਿਹੜੀ ਕਿੱਲੀ ਟੰਗਾ ਵੀਰ ਨਾ। ਤੇਰਾ ਸੋਨੇ ਦੀ ਜ਼ੰਜੀਰੀ ਵਾਲਾ ਕੁੜਤਾ, ਮੈਂ ਕਿਹੜੀ ਕਿੱਲੀ ਟੰਗਾ ਵੀਰ ਨਾ।
ਫੁੱਲਾਂ ਵਾਲੀ ਫੁਲਕਾਰੀ ਵੇਖੀ ਫੁੱਲੀ ਨਾ ਸਮਾਈ, ਫੁੱਲਾਂ ਵਾਲੀ ਫੁਲਕਾਰੀ ਵੇਖੀ ਫੁੱਲੀ ਨਾ ਸਮਾਈ, ਵਿੱਚੋਂ ਡੱਡ ਦੇ ਸੰਦੂਕ ਦੀ ਸੁਗੰਧ ਮੈਨੂੰ ਆਈ, ਵਿੱਚੋਂ ਡੱਡ ਦੇ ਸੰਦੂਕ ਦੀ ਸੁਗੰਧ ਮੈਨੂੰ ਆਈ। ਵੀਰਾ ਆਖੀ ਉਹਨੂੰ ਜਾ ਕੇ ਹਾਲ ਪੁੱਛ ਜਾਵੇ ਆ ਕੇ, ਵੀਰਾ ਆਖੀ ਉਹਨੂੰ ਜਾ ਕੇ ਹਾਲ ਪੁੱਛ ਜਾਵੇ ਆ ਕੇ, ਮਾਵਾਂ ਧੀਆਂ ਦੀ ਹਰੇਕ ਗੱਲ ਸਾਂਝੀ, ਮੈਂ ਇਹੀ ਕੁਛ ਮੰਗਾ ਵੀਰ ਨਾ। ਮਾਵਾਂ ਧੀਆਂ ਦੀ ਹਰੇਕ ਗੱਲ ਸਾਂਝੀ, ਮੈਂ ਤੈਨੂੰ ਕਹਿੰਦੀ ਸੰਗਾ ਵੀਰ ਨਾ। ਤੇਰਾ ਸੋਨੇ ਦੀ ਜ਼ੰਜੀਰੀ ਵਾਲਾ ਕੁੜਤਾ, ਮੈਂ ਕਿਹੜੀ ਕਿੱਲੀ ਟੰਗਾ ਵੀਰ ਨਾ। ਤੇਰਾ ਸੋਨੇ ਦੀ ਜ਼ੰਜੀਰੀ ਵਾਲਾ ਕੁੜਤਾ, ਮੈਂ ਕਿਹੜੀ ਕਿੱਲੀ ਟੰਗਾ ਵੀਰ ਨਾ। ਤੇਰੀ ਸੋਨੇ ਦੀ ਜ਼ੰਜੀਰੀ ਵਾਲਾ ਕੁੜਤਾ, ਮੈਂ ਕਿਹੜੀ ਕਿੱਲੀ ਟੰਗਾ ਵੀਰ ਨਾ। ਤੇਰੀ ਸੋਨੇ ਦੀ ਜ਼ੰਜੀਰੀ ਵਾਲਾ ਕੁੜਤਾ, ਮੈਂ ਕਿਹੜੀ ਕਿੱਲੀ ਟੰਗਾ ਵੀਰ। ਸ਼ੁਕਰੀਆ ਜੀ।
ਗਠੜੀ ਬਣਾ ਦੇ ਵਿੱਚ ਰੁਲਦੀ ਸਰਬਣ ਵੀਰ ਬਿਨਾ, ਮੇਰੀ ਗਠੜੀ ਬਣਾ ਦੇ ਵਿੱਚ ਰੁਲਦੀ ਸਰਬਣ ਵੀਰ ਬਿਨਾ, ਮੇਰੀ ਗਠੜੀ ਬਣਾ ਦੇ ਵਿੱਚ ਰੁਲਦੀ ਸਰਬਣ ਵੀਰ ਬਿਨਾ। ਕੋਠੇ ਕੋਠੇ ਆ ਜਾ ਵੀਰ ਨਾ, ਸੱਸ ਕੰਜਰੀ ਕੁੰਡਾ ਨਾ ਖੋਲੇ। ਕੋਠੇ ਕੋਠੇ ਆ ਜਾ ਵੀਰ ਨਾ, ਸੱਸ ਕੰਜਰੀ ਕੁੰਡਾ ਨਾ ਖੋਲੇ। ਕੋਠੇ ਕੋਠੇ ਆ ਜਾ ਵੀਰ ਨਾ, ਮੁੰਨੀਆਂ ਰੰਗੀਲ ਕੰਦੀਆਂ ਪੋਤਾ ਬੰਨ ਬੇਸਰ ਬਣਾ ਵੀਰਾ, ਮੁੰਨੀਆਂ ਰੰਗੀਲ ਕੰਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੱਸੇ ਤੇਰੀ ਮੈਂ ਵਾਰ ਜੇ ਮੇਰੇ ਵੀਰ ਨੂੰ ਸੁੱਕੀ, ਮੇਰੇ ਵੀਰ ਨੂੰ ਸੁੱਕੀ ਖੰਡ ਪਾਈ, ਸੱਸੇ ਤੇਰੀ ਮੈਂ ਵਾਰ ਜੇ। ਖੰਡ ਦੀਆਂ ਬੋਰੀਆਂ ਜਦੋਂ ਸੱਸ ਦਾ ਵੀਰ
ਜੱਗ ਜਿਉਣ ਵੱਡੀਆਂ ਪਰਜਾਈਆਂ, ਪਾਣੀ ਮੰਗੇ ਦੁੱਧ ਦਿੰਦੀਆਂ। ਜੱਗ ਜਿਉਣ ਵੱਡੀਆਂ ਪਰਜਾਈਆਂ, ਪਾਣੀ ਮੰਗੇ ਦੁੱਧ ਦਿੰਦੀਆਂ। ਜੱਗ ਜਿਉਣ।